ਲੁਧਿਆਣਾ ਪੁਲਿਸ ਨੇ ਗੈਂਗਸਟਰ ਸਾਗਰ ਨਿਊਟਨ ਨੂੰ ਕੀਤਾ ਗ੍ਰਿਫਤਾਰ। ਏ ਦਰਜੇ ਦਾ ਇਹ ਹੈ ਗੈਂਗਸਟਰ। ਸੀਨੀਅਰ ਅਫਸਰਾਂ ਦੀ ਟੀਮ ਨੇ ਯੂਪੀ ਬਿਜਨੌਰ ਤੋਂ ਕੀਤਾ ਕਾਬੂ। ਲੁਧਿਆਣਾ ਪੁਲਿਸ ਨੇ ਏ ਦਰਜੇ ਦੇ ਗੈਂਗਸਟਰ ਸਾਗਰ ਨਿਊਟਨ ਨੂੰ ਗ੍ਰਿਫਤਾਰ ਕਰ ਲਿਆ। ਇਸ ਗੈਂਗਸਟਰ ਤੇ ਅਠਾਰਾਂ ਤੋਂ ਵੱਧ ਮਾਮਲੇ ਦਰਜ ਹਨ ਤੇ ਮਾਰਚ ਮਹੀਨੇ ਤੇ ਇਹ ਬੇਲ ਤੇ ਬਾਹਰ ਆਇਆ ਹੋਇਆ ਸੀ। ਲੁਧਿਆਣਾ ਪੁਲਿਸ ਦੇ ਸੀਨੀਅਰ ਅਫਸਰ ਜਸਕਰਨਜੀਤ ਸਿੰਘ ਤੇਜਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਦੱਸਿਆ ਕਿ ਉੱਤਰ ਪ੍ਰਦੇਸ਼ ਦੇ ਬਿਜਨੌਰ ਤੋਂ ਇਸ ਮੁਲਜ਼ਮ ਨੂੰ ਕਾਬੂ ਕੀਤਾ ਗਿਆ, ਜਿੱਥੇ ਇਹ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਲੁਕਿਆ ਹੋਇਆ ਸੀ। ਉਸ ਤੋਂ ਬਾਅਦ ਸੀਨੀਅਰ ਪੁਲਿਸ ਦੇ ਅਫਸਰਾਂ ਵੱਲੋਂ ਟੀਮ ਬਣਾਈ ਗਈ, ਜਿਸ ਵਿੱਚ ਕਾਊਂਟਰ ਇੰਟੈਲੀਜੈਂਸ ਸੈੱਲ ਅਤੇ ਨਾਲ ਲੁਧਿਆਣਾ ਪੁਲਿਸ ਵੱਲੋਂ ਕਾਫੀ ਮਿਹਨਤ ਦੇ ਨਾਲ ਇਸ ਨੂੰ ਕਾਬੂ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ ਹੋਰ ਇਸ ਤੋਂ ਬਰਾਮਦਗੀਆਂ ਕਰ ਰਹੇ ਹਾਂ। ਲੁਧਿਆਣਾ ਦੇ ਦੁਗਰੀ ਇਲਾਕੇ ਦੇ ਵਿੱਚ ਪੈਂਦੇ ਇਲਾਕੇ ਦੇ ਅੰਦਰ ਮੁਲਜ਼ਮਾਂ ਵੱਲੋਂ ਵਾਰਦਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਲੁਧਿਆਣਾ ਪੁਲਿਸ ਇਸ ਦੀ ਭਾਲ ਕਰ ਰਹੀ ਸੀ।
ਜਿਹੜਾ ਇੱਕ ਸਾਡੇ ਰੀਸੈਂਟਲੀ ਇੱਕ ਮੁਕੱਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ। ਪਹਿਲੋਂ ਅਟੈਂਪਟ ਟੂ ਮਰਡਰ ਹੋਇਆ ਸੀ, ਇੱਕ ਲੇਡੀ ਸੁਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ, ਪਰ ਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ ਤਿੰਨ ਸੌ ਦੋ ਦਾ ਵਾਧਾ ਕੀਤਾ ਗਿਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਲ- ਸਾਗਰ ਨਿਊਟਨ, ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ, ਜਿਹਦਾ ਪ੍ਰੀਵੀਅਸ ਰਿਕਾਰਡ ਇਹ ਹੈ ਵੀ ਇਹਦੇ ਖਿਲਾਫ ਪਹਿਲੋਂ ਆਲਰੇਡੀ ਜਿਹੜੇ ਹੈ ਅਠਾਰਾਂ ਤੋਂ ਉੱਨੀ ਪਰਚੇ ਦਰਜ ਹੈ, ਹਰ ਤਰ੍ਹਾਂ ਦਾ ਮੁਕੱਦਮਾ ਦਰਜ ਹੈ ਇਹਦੇ ਇਹਦੇ ਖਿਲਾਫ ਐਨਡੀਪੀਐਸ ਦਾ ਵੀ ਹੈ, ਅਟੈਂਪਟ ਟੂ ਮਰਡਰ ਦਾ ਵੀ ਹੈ, ਆਰਮਜ਼ ਐਕਟ ਦਾ ਵੀ ਹੈ ਤੇ ਮਰਡਰ, ਲੁੱਟ ਖੋਹ ਦਾ ਵੀ ਹੈ। ਇਹਦੇ ਕੋਲ ਹਰ ਤਰ੍ਹਾਂ ਦੇ ਜਿਹੜੇ ਮੁਕੱਦਮੇ ਦਰਜ ਹੈ। ਜੇਲ੍ਹ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਮਾਰਚ ਦੇ ਵਿੱਚ, ਮਾਰਚ ਦੋ ਹਜ਼ਾਰ ਚੌਵੀ ਚ। ਇਹ ਇਹਨੇ ਆ ਕੇ ਰੀਸੈਂਟਲੀ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਏਆਈਜੀ ਸਿਮਰਤ ਢੀਂਡਸਾ ਹੋਰਾਂ ਦੀ ਜਿਹੜੀ ਟੀਮ ਹੈ, ਉਹ ਸਾਡੇ ਨਾਲ ਇੰਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ ਸੀਆਈਏ ਦੇ ਇੰਸਪੈਕਟਰ ਤੇ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ, ਇਹਨਾਂ ਨੇ ਸਾਰਿਆਂ ਨੇ, ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ, ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ, ਇਹਨੂੰ ਯੂਪੀ ਦੇ ਵਿੱਚੋਂ ਬਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ੍ਹ ਗ੍ਰਿਫਤਾਰ ਕੀਤਾ। ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ, ਜੋ ਵੀ ਰਿਕਵਰੀ ਹੋਏਗੀ, ਜੋ ਉਹ ਤੁਹਾਨੂੰ ਅਸੀਂ ਪ੍ਰੈਸ ਬਰੀਫ ਇਹ ਤੋਂ ਬਾਅਦ ਦੇਵਾਂਗੇ।
ਸਰ, ਬਿਜਨੌਰ ਤੇ ਕਿਵੇਂ ਪੁਲਿਸ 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 ਨੂੰ ਕਿਵੇਂ ਪਤਾ?
ਇੰਨਾ ਚਿਰ ਸਾਹਿਬ, ਸਰ, ਲੁਧਿਆਣਾ ਪੁਲਿਸ ਦੇ ਕੋਈ ਸੋਰਸ ਨਹੀਂ ਸੀ, ਬਿਜਨੌਰ ਚਲੇ ਗਿਆ, ਬੈਠਾ ਉੱਥੇ।
ਦੇਖੋ,
ਕਾਫੀ ਟਾਈਮ ਦਾ ਵਾਂਟਡ ਸੀਗਾ। ਲੁਧਿਆਣਾ ਪੁਲਿਸ ਦੇ ਸੋਰਸ ਹੈ ਮਤਲਬ ਹੈ ਨਹੀਂ ਸੀ ਉਹਦੇ 'ਚ।
ਇਹਦੇ ਇਹ ਜਿਹੜਾ ਗ੍ਰਿਫਤਾਰ ਕੀਤਾ ਹੈ, ਇਹ ਸਾਡੀ ਕਾਊਂਟਰ ਇੰਟੈਲੀਜੈਂਸ ਤੇ ਕਮਿਸ਼ਨਰੇਟ ਪੁਲਿਸ ਦੀ ਇੱਕ ਟੀਮ ਹੈ, ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ, ਸਾਡੇ ਸੀਆਈਏ ਦੀ ਟੀਮ ਲੈ ਕੇ ਆਈ ਹੈ।
ਜੀ ਸਰ, ਜੀ।
ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪਸ ਵਿੱਚ ਟੀਮ ਵਰਕ ਹੈ ਔਰ ਆਪਸ ਵਿੱਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਨੂੰ। ਇਹ-
ਮਿਲ ਰਿਹਾ, ਵਾਰਦਾਤ ਦੇਣ ਤੋਂ ਬਾਅਦ ਆਰੋਪੀ ਇੱਥੋਂ ਭੱਜ ਜਾਂਦੇ ਆ। ਉਹਦਾ ਸ਼ਿਵ ਸੈਨਾ ਵਾਲੇ ਦਾ ਵਾਰਦਾਤ ਹੋਈ ਸੀ, ਉਹ ਵੀ ਭੱਜ ਗਏ ਸੇਫਲੀ।
ਦੇਖੋ, ਜ- ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੀ ਇਹਦੇ ਖਿਲਾਫ ਅਠਾਰਾਂ ਮੁਕੱਦਮੇ ਦਰਜ ਹੈ, ਸ਼ਾਤਰ ਹੈ, ਛੋਟੀ ਉਮਰ ਦਾ, ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ, ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਹੈ।
ਆ ਵੀ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ।
ਬਟ ਆਬਵੀਅਸਲੀ ਪਲੈਨਡ, ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ, ਉਹਦੇ ਅ, ਪੋਤੇ ਦੇ ਨਾਲ, ਨਵੀਂ ਨਾਲ ਕੋਈ ਇਹਨਾਂ ਦਾ ਸੀ, ਤੇ ਉਹ ਤੋਂ ਬਾਅਦ ਇਹਨੇ ਭੱਜ ਗਿਆ ਉੱਥੋਂ। ਬਹੁਤ ਜਗ੍ਹਾ ਆਊਟ ਆਫ ਸਟੇਟ, ਇਹ ਕਈ ਸਟੇਟਾਂ ਦੇ ਵਿੱਚ ਰਿਹਾ, ਬਟ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫੋਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ।
ਅਗਲਾ ਟਾਰਗੇਟ ਇਹਦਾ ਕੌਣ ਸੀ?
ਦੇਖੋ, ਇਹ ਅਸੀਂ ਕੱਲ੍ਹ ਹੀ ਗ੍ਰਿਫਤਾਰੀ ਪਾਈ ਹੈ, ਇਹਨੂੰ ਉੱਥੋਂ ਲੈ ਕੇ ਆਏ ਹਾਂ, ਤਾਂ ਹੁਣ ਅਸੀਂ ਮਾਨਯੋਗ ਕੋਰਟ 'ਚ ਪੇਸ਼ ਕਰਕੇ ਫਰਦਰ ਅੱਗੇ ਰਿਮਾਂਡ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਹੈ ਡੀਪਲੀ ਕੀਤੀ ਜਾਊਗੀ। ਇਹ ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਨੇ ਇਹਨੂੰ ਠਾਰ ਦਿੱਤੀ ਹੈ, ਕੀ ਇਹਦਾ ਅੱਗੇ ਫਰਦਰ ਪਲਾਨ ਸੀ ਤੇ ਕਿਉਂ ਇਹਨੇ ਇਹ ਸਾਰਾ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਪ੍ਰੈਫ ਬਰੀਫ ਦੇਵਾਂਗੇ।
ਬਿਜਨੌਰ ਚ ਬਿਜਨੌਰ ਚ ਕਿੱਥੇ ਲੁਕਿਆ ਹੋਇਆ ਸੀ? ਕਿੱਥੋਂ ਅਰੈਸਟ ਕੀਤਾ ਹੈ?
ਇਹ ਉੱਥੇ ਪਿੰਡ ਹੈ ਬਿਜਨੌਰ ਦੇ ਵਿੱਚ ਡਿਸਟ੍ਰਿਕਟ 'ਚ, ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ, ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਇਹਨੇ ਕਮਾਦ ਵਗੈਰਾ ਤੇ ਉੱਥੇ ਲੁੱਕ ਗਿਆ ਸੀ। ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ, ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ।
ਵੈਪਨ ਵੀ ਰਿਕਵਰ ਹੋਏ ਨੇ? ਵੈਪਨ
ਕੋਈ ਰਿਕਵਰੀ ਹੈਗੀ ਹੈ?
ਸਰ, ਇਹ ਸੋਸ਼ਲ ਮੀਡੀਆ ਤੇ ਇੰਨੀ ਫੋਟੋਜ਼ ਵੈਪਨ ਦੇ ਨਾਲ ਪਾਉਂਦਾ ਹੈ, ਤੇ ਕੋਈ ਰਿਕਵਰੀ ਕੋਈ ਹੋਈ ਨਹੀਂ?
ਜ- ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉੱਥੋਂ ਕੀਤੀ ਹੈ। ਹੁਣ ਦਫਾ ਸਤਾਈ ਤੇ ਜਿਹੜਾ ਕੋਈ ਪੁੱਛਗਿੱਛ ਦੇ ਵਿੱਚ ਇਹਦਾ ਵੈਪਨ, ਬਟ ਆਬਵੀਅਸਲੀ ਇਹਦੇ ਕੋਲ ਸਾਰੀ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਦੋਂ ਰਿਕਵਰੀ ਕਰਾਂਗੇ ਅਸੀਂ ਉਹਦੀ ਤੁਹਾਨੂੰ ਬਰੀਫ ਦਵਾਂਗੇ।
ਸਰ, ਇਹ ਕਿੱਥੇ ਰਹਿਣ ਵਾਲਾ ਸੀ? ਕਿੱਥੇ ਰਹਿਣ ਵਾਲਾ ਸੀ?
ਹਾਂਜੀ?
ਕਿੱਥੇ ਰਹਿਣ ਵਾਲਾ ਸੀ ਇੱਥੇ?
ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਹੈ।
ਸਰ, ਇਹਨਾਂ ਦਾ ਉਹਨਾਂ ਦਾ ਹੋਰ ਵੀ ਕੋਈ ਗੈਂਗ ਹੈਗਾ ਨਾਲ ਸਰ ਕੋਈ ਨਾਲ?
ਤਾਂ ਇਹ ਇਹ ਜਿਹੜਾ ਬੱਗਾ ਖਾਨ, ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ, ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ, ਇਹ ਉਹਦੇ ਨਾਲ ਪਹਿਲੋਂ ਜੇਲ੍ਹ 'ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮੇਲ ਕਰਕੇ ਜਿਹੜੀਆਂ ਇਹ ਪਹਿਲੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ, ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ਮੂਲੀਅਤ ਹੈ।
ਸਟਿਲ ਇਹ ਉਹਦੇ ਨਾਲ ਹੀ ਇਨਵੋਲਵ ਹੈ?
ਦੇਖੋ, ਜਿਹੜੀ ਇਹਦੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ, ਇਹ ਬੱਗਾ ਖਾਨ ਦੇ ਕਹਿਣੇ 'ਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਨਦੇ ਆ ਵੀ ਇਹ ਮੇਰਾ ਗੁਰੂ ਹੈ, ਉਸ ਤਰੀਕੇ ਨਾਲ ਜਿਹੜਾ ਇਹ ਉਹਦੇ ਮੁਤਾਬਿਕ ਇਹ ਹੁਣ ਤੱਕ ਵਾਰਦਾਤਾਂ ਹੀ ਨਹੀਂ ਕਰਦਾ ਰਿਹਾ। ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਿਮਾਂਡ ਮਾਨਯੋਗ ਅੱਜ ਕੋਰਟ 'ਚ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋਏਗੀ ਹੋ ਰਹੀ, ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇ ਦਾਂਗੇ।
ਸਰ, ਮੁਕੱਦਮੇ ਕਿੰਨੇ ਕੁ ਦਰਜ ਨੇ ਸਰ ਇੱਥੇ?
ਇਹਦੇ ਖਿਲਾਫ ਹੁਣ ਤੱਕ ਅਠਾਰਾਂ ਮੁਕੱਦਮੇ ਦਰਜ ਹੈ ਤੇ ਸਾਰੇ ਜਿਹੜੇ ਇਹਦੇ ਮੁਕੱਦਮੇ ਦਰਜ ਹੈ ਤਿੰਨ ਸੌ ਦੋ, ਤਿੰਨ ਸੌ ਸੱਤ N D P S, ਤਿੰਨ ਸੌ ਉਨਾਸੀ ਬੀ, ਆਰਮਜ਼ ਐਕਟ, ਇਸ ਤਰ੍ਹਾਂ ਦੇ ਮੁਕੱਦਮੇ ਦਰਜ।
ਸਰ, ਇਹ ਨਸ਼ੇ ਨੁਸ਼ੇ ਦਾ ਆਦੀ ਵੀ ਹੈ?
ਇਹਦੇ ਵਿੱਚ ਇੱਕ ਇੱਕ ਦੋ ਜਗ੍ਹਾ ਜੇ ਪੀਓ ਪ੍ਰੋਸੀਡਿੰਗ ਸ਼ੁਰੂ ਹੋਈ ਹੈ, ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ।
ਨਹੀਂ, ਨਸ਼ੇ ਦਾ ਨਹੀਂ ਆਦੀ ਹੈਗਾ, ਪਰ ਇਹ ਨਸ਼ੇ ਦਾ, ਵੈਪਨ ਦਾ ਇਹ ਸਾਰੇ ਕੰਮ ਕਰਦਾ ਰਿਹਾ।
ਪੜ੍ਹਿਆ ਲਿਖਿਆ ਕਿੰਨਾ ਨਹੀਂ ਹੈ?
ਇਹ ਬਾਰਾਂ ਪਾਸ।
ਸਰ, ਇੱਕ ਅਹ, ਇਹਨੇ ਪਿਛਲੇ ਮਹੀਨੇ ਵੀਡੀਓ ਪਾਈ ਸੀ ਕਿ ਮੈਂ ਸਰੈਂਡਰ ਕਰ ਸਕਦਾ ਜੇ ਮੇਰੀ ਵਾਈਫ ਨੂੰ ਰਿਲੀਜ਼ ਕੀਤਾ ਜਾਏ, ਉਹਦਾ ਕੀ ਸਟੇਟਸ ਹੈ?
ਦੇਖੋ, ਵਾਈਫ ਇਹਦੀ ਆਲਰੇਡੀ ਜੇਲ੍ਹ 'ਚ ਹੈ, ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ। ਸਾਡੀ ਪੁਲਿਸ ਪਾਰਟੀ ਨੇ ਇਹਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ 'ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ 'ਚ ਕਾਮਯਾਬ ਹੋਏ। ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ, ਜੇਕਰ ਹੋਣਾ ਤਾਂ ਕਿਸੇ ਵੀ ਮਾਨਯੋਗ ਕੋਰਟ 'ਚ ਜਾ ਕੇ ਸਰੈਂਡਰ ਕਰ ਸਕਦਾ ਸੀ।
ਠੀਕ ਹੈ, thank you sir.
India Crime News, जुल्म के खिलाफ जंग। आप देख रहे हैं India Crime News.